ਮੁਹਾਲੀ ਦੇ ਖਰੜ ਦੇ ਵਿੱਚ ਪ੍ਰਵਾਸੀ ਪਤੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ। ਹਮਲਾਵਰਾਂ ਨੇ ਘਰ ਦੇ ਵਿੱਚ ਵੜ ਕੇ ਚਾਕੂ ਦੇ ਨਾਲ ਕੀਤੇ ਵਾਰ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਨੇ ਕਿਸਾਨਾਂ ਨੂੰ ਫਿਰ ਦੱਸਿਆ ਸਿਰਫਿਰੇ। ਬੋਲੇ, ਜਨਤਾ ਨਹੀਂ ਚੰਦ ਸਿਰਫਿਰੇ ਲੋਕ ਕਰ ਰਹੇ ਵਿਰੋਧ। ਦਸ ਫੀਸਦੀ ਵੋਟ ਇੱਧਰ ਉੱਧਰ ਹੋਣ ਦੇ ਨਾਲ ਨਹੀਂ ਪੈਂਦਾ ਕੋਈ ਫਰਕ। ਅਮੇਠੀ ਅਤੇ ਰਾਏਬਰੇਲੀ ਨੂੰ ਲੈ ਕੇ ਸਸਪੈਂਸ ਬਰਕਰਾਰ। ਨਾਮਜ਼ਦਗੀ ਭਰਨ ਦੇ ਵਿੱਚ ਬਚਿਆ ਛੱਤੀ ਘੰਟੇ ਤੋਂ ਵੀ ਘੱਟ ਦਾ ਸਮਾਂ, ਪਰ ਕਾਂਗਰਸ ਨੇ ਅਜੇ ਨਹੀਂ ਖੋਲੇ ਪੱਤੇ। ਸੀਐਮ ਭਗਵੰਤ ਮਾਨ ਦੇ ਵੱਲੋਂ ਬਿਨਾਂ ਬ੍ਰੇਕ ਚੋਣ ਪ੍ਰਚਾਰ ਜਾਰੀ। ਅੱਜ ਦੁਪਹਿਰ ਲੁਧਿਆਣਾ 'ਚ ਕਰਨਗੇ ਜਨਸਭਾ ਤਾਂ ਸ਼ਾਮ ਨੂੰ ਪਟਿਆਲਾ 'ਚ ਕਰਨਗੇ ਰੋਡ ਸ਼ੋਅ। ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਅੱਜ ਰਾਜਾ ਵੜਿੰਗ ਕਰਨਗੇ ਆਪਣੀ ਚੋਣ ਮੁਹਿੰਮ ਦਾ ਆਗਾਜ਼। ਲੁਧਿਆਣਾ ਦੇ ਵਿੱਚ ਕਰਨਗੇ ਰੋਡ ਸ਼ੋਅ। ਬੋਲੇ, ਤਾਨਾਸ਼ਾਹੀ ਨੂੰ ਹਰਾਉਣ ਦੀ ਲੜ ਰਹੇ ਹਾਂ ਲੜਾਈ। ਵਿਵਾਦਿਤ ਬਿਆਨ ਦੇ ਲਈ ਅਕਾਲ ਤਖਤ ਤੇ ਜਾ ਕੇ ਵੀ ਮਾਫੀ ਮੰਗਣ ਨੂੰ ਤਿਆਰ ਬੋਨੀ ਅਜਨਾਲਾ। ਬੋਲੇ, ਮੈਂ ਹਾਂ ਗੁਰੂ ਘਰ ਦਾ ਨਿਮਾਣਾ ਸੇਵਕ, ਨੰਗੇ ਪੈਰੀ ਜਾ ਕੇ ਸਿਰ ਮੱਥੇ ਪ੍ਰਵਾਨ ਕਰਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹਰ ਹੁਕਮ। ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਦੋਸ਼ ਆਇਦ। ਮਾਨਸਾ ਕੋਰਟ ਨੇ ਲਾਰੈਂਸ ਬਿਸ਼ਨੋਈ ਸਮੇਤ ਸਤਾਈ ਮੁਲਜ਼ਮਾਂ ਦੇ ਖਿਲਾਫ ਚਾਰਜ ਫਰੇਮ ਕੀਤੇ। ਵੀਹ ਮਈ ਤੋਂ ਸ਼ੁਰੂ ਹੋਏਗਾ ਟ੍ਰਾਇਲ। ਪੁਲਿਸ ਕਸਟਡੀ ਦੇ ਵਿੱਚ ਖੁਦਕੁਸ਼ੀ ਕਰਨ ਵਾਲੇ ਅਨੁਜ ਥਾਪਨ ਦੇ ਪਰਿਵਾਰ ਨੇ ਚੁੱਕੇ ਸਵਾਲ। ਬੋਲੇ, ਮੌਤ ਦੀ ਹੋਵੇ ਜਾਂਚ, ਮਹਾਰਾਸ਼ਟਰ ਤੋਂ ਬਾਹਰ ਕਰਵਾਇਆ ਜਾਵੇ ਪੋਸਟਮਾਰਟਮ। ਸਲਮਾਨ ਖਾਨ ਫਾਇਰਿੰਗ ਕੇਸ 'ਚ ਮੁਲਜ਼ਮ ਸੀ ਅਨੁਜ। ਹੋਇਆ ਵੱਡੀ ਖਬਰ ਹੈ, ਪ੍ਰਵਾਸੀ ਪਤੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਹਮਲਾਵਰਾਂ ਨੇ ਦੱਸਦੇ ਕਿ ਘਰ ਦੇ ਵਿੱਚ ਵੜ ਕੇ ਚਾਕੂ ਦੇ ਨਾਲ ਕਈ ਵਾਰ ਕੀਤੇ ਨੇ। ਮ੍ਰਿਤਕ ਪਤੀ ਪਤਨੀ ਦੀ ਪਛਾਣ ਬਬਲੂ ਅਤੇ ਮਨਸੂਰਾ ਦੇ ਵਜੋਂ ਹੋਈ ਹੈ। ਤਾਂ ਬੰਗਾਲ ਦੇ ਰਹਿਣ ਵਾਲੇ ਸਨ ਦੋਵੇਂ ਪਤੀ ਪਤਨੀ। ਖਰੜ ਦੇ ਵਿੱਚ ਕਿਰਾਏ ਦੇ ਮਕਾਨ 'ਚ ਰਹਿ ਰਿਹਾ ਸੀ ਇਹ ਜੋੜਾ। ਦੋਵੇਂ ਜਣੇ ਇੱਥੇ ਮਜ਼ਦੂਰੀ ਦਾ ਕੰਮ ਕਰਦੇ ਸਨ। ਗੁਆਂਢੀਆਂ ਦੇ ਮੁਤਾਬਿਕ ਦੇਰ ਰਾਤ ਚਾਰ ਲੋਕ ਬਬਲੂ ਤੇ ਮਨਸੂਰਾ ਦੇ ਘਰ ਦੇ ਵਿੱਚ ਦਾਖਲ ਹੋਏ ਨੇ। ਕਿਸੇ ਗੱਲ ਨੂੰ ਝਗੜਾ ਹੋਇਆ ਲੈ ਕੇ ਔਰ ਝਗੜਾ ਕਰਨ ਲੱਗੇ ਸਨ ਤਾਂ ਥੋੜੀ ਦੇਰ ਬਾਅਦ ਉਹਨਾਂ ਚਾਕੂ ਦੇ ਨਾਲ ਬਬਲੂ ਤੇ ਕਈ ਵਾਰ ਕੀਤੇ। ਬਚਾਅ ਕਰਨ ਆਈ ਉਸਦੀ ਪਤਨੀ ਤੇ ਵੀ ਹਮਲਾ ਕਰ ਦਿੱਤਾ। ਦੋਵਾਂ ਦੀ ਮੌਤ ਹੋ ਗਈ ਹੈ, ਜਿਸ ਕਾਰਨ ਬਬਲੂ ਦੀ ਮੌਕੇ ਤੇ ਮੌਤ ਹੋ ਗਈ। ਮਨਸੂਰਾ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਇਸ ਸਾਰੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ। ਹੇਠਲੇ ਪਾਸੇ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਪੁਲਿਸ ਨੇ, ਅਸੀਂ ਕਹਿ ਸਕਦੇ ਹਾਂ ਕਿ ਕੁਝ ਹੀ ਸਮੇਂ ਦੇ ਵਿੱਚ ਗ੍ਰਿਫਤਾਰੀ ਕੀਤੀ। ਤਾਂ ਵੱਡੀ ਘਟਨਾ, ਸ਼ਰੇਆਮ ਆ ਕੇ ਕਤਲ ਕਰ ਦਿੱਤਾ ਜਾਂਦਾ ਹੈ ਇਹ ਦੋਵੇਂ ਪਤੀ ਪਤਨੀ ਦਾ। ਪ੍ਰਵਾਸੀ ਨੇ, ਬੰਗਾਲ ਦੇ ਰਹਿਣ ਵਾਲੇ, ਪਰ ਇੱਥੇ ਝਗੜਾ ਹੋਇਆ, ਮਾਮੂਲੀ ਝਗੜਾ ਹੋਇਆ ਔਰ ਉਸ ਤੋਂ ਬਾਅਦ ਇਹ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ। ਤਾਂ ਇਹ ਤਸਵੀਰਾਂ ਨੇ ਮੌਕੇ ਦੀਆਂ, ਕਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਉਹ ਘਰ ਦੇ ਵਿੱਚ ਮਿਲੇ ਨੇ। ਔਰ ਇਹ ਤਸਵੀਰਾਂ ਹੇਠਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਕਿਰਾਏ ਦੇ ਮਕਾਨ 'ਚ ਰਹਿ ਰਿਹਾ ਸੀ ਇਹ ਜੋੜਾ, ਪਰ ਇੱਥੇ ਬੇਰਹਿਮੀ ਦੇ ਨਾਲ ਆ ਕੇ ਵਾਰ ਕੀਤੇ ਗਏ, ਚਾਕੂ ਦੇ ਨਾਲ ਵਾਰ ਕੀਤੇ ਗਏ ਔਰ ਘਟਨਾ ਨੂੰ ਅੰਜਾਮ ਦਿੱਤਾ, ਦੋਵਾਂ ਦਾ ਕਤਲ ਕਰ ਦਿੱਤਾ। ਪਤੀ ਨੇ ਤਾਂ ਮੌਕੇ ਤੇ ਦਮ ਤੋੜ ਦਿੱਤਾ, ਪਤਨੀ ਦੀ ਇਲਾਜ ਦੇ ਦੌਰਾਨ ਮੌਤ ਹੋਈ।
कमरे में थे, मैं आई, ए, साथ खाना खा रहे थे सारे लोग, मैं खाना खा रही थी, सारे लोग, ये लोग आए तो बोला बोला
कितने जने आए थे वो जिन्होंने मारा?
एक लेडीज थी, तीन बंदे थे।
अच्छा, पहले भी आते थे वो वहाँ पर?
हाँ, तो वो वहीं पे रहते ही भी थे, हाँ, खाना खर्चा सब कुछ वहीं पे रहते थे।
रहते भी वहीं पर थे?
इनके बीच में क्या लड़ाई हुई मुझे नहीं पता है। नौ बजे करीब आए, उसके बाद में इन्होंने क्या किया, एक दो इनकी गाली गुली होने लगी तो मैंने मना किया, मैं कहा भाई आप लोग गाली गुआ ना करो, आपस में आपका मैटर है, निपट लो। फिर मैंने इनको बोला भाई छोड़ दो, आप बात खत्म करो, जो हुआ तो अलग हटो। तो इन्होंने बोला, मैंने कहा भाई क्या मारोगे आप, मुझे भी मारोगे, मेरी बात नहीं मानोगे? तो मेरे को वो लेडीज बोली कि अगर बीच में आप आओगे तो आप भी मारे जाओगे, जो बीच में आएगा वो मारा जाएगा, जो इनके साथ में रहेगा वो भी मारा जाएगा। तो मुझे कल मैं इन्होंने बाहर उसको मारा तो मैं छुड़ाने गई तो मेरे को धक्का दिया, बोला हट जाओ नहीं मार दूंगी। मैं इधर ऐसे घूम गई तो उसके चक्कू यहाँ पे मारी, तो इसके इतनी चक्कू लगी थी। और इसके और वो बंदे दो जो थे वो अंदर उसके पति को मार रहे थे। मेरी इतनी हैसियत नहीं थी जो मैं बचा लेती।
ਤਾਂ ਹੁਣ ਜ਼ਿਕਰ ਕਰਾਂਗੇ ਚੌਵੀ ਦੇ ਚੈਂਪੀਅਨਸ ਦਾ। ਤਾਂ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਨੇ ਕਿਸਾਨਾਂ ਨੂੰ ਫਿਰ ਤੋਂ ਸਿਰਫਿਰੇ ਕਿਹਾ। ਤਾਂ ਵੱਡੀ ਖਬਰ ਹੈ, ਵੱਡਾ ਬਿਆਨ ਦਿੱਤਾ ਗਿਆ ਕਿਸਾਨਾਂ ਦੇ ਵਿਰੋਧ ਤੇ ਮਨੋਹਰ ਲਾਲ ਦਾ ਇਹ ਬਿਆਨ ਆਇਆ ਹੈ। ਵਿਰੋਧ ਕਰਨ ਵਾਲੇ ਚੰਦ ਸਿਰਫਿਰੇ ਲੋਕ ਨੇ, ਮਨੋਹਰ ਲਾਲ ਨੇ ਕਿਹਾ ਹੈ। ਉਹਨਾਂ ਕਿਹਾ ਕਿ ਦਸ ਫੀਸਦੀ ਵੋਟ ਦੇ ਨਾਲ ਇੱਧਰ ਉੱਧਰ ਹੋ ਜਾਵੇ ਜੇਕਰ ਵੋਟ ਤਾਂ ਫਰਕ ਨਹੀਂ ਪੈਂਦਾ। ਮੈਂ ਪੰਦਰਾਂ ਪਿੰਡਾਂ ਦੇ ਵਿੱਚ ਗਿਆ, ਇੱਕ ਪਿੰਡ ਦੇ ਵਿੱਚ ਵਿਰੋਧ ਹੋਇਆ। ਉਹਨਾਂ ਨੇ ਅਸੀਂ ਕਹਿ ਲਈਏ ਕਿ ਐਵਰੇਜ ਕੱਢ ਕੇ ਜ਼ਿਕਰ ਕੀਤਾ ਹੈ, ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਖਾਸ ਮਨਸ਼ਾ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਹੈ, ਇਹ ਜਨਤਾ ਦਾ ਵਿਰੋਧ ਨਹੀਂ ਹੈ, ਕੁਝ ਲੋਕਾਂ ਦਾ ਵਿਰੋਧ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਮਨੋਹਰ ਲਾਲ ਵੱਖੋ-ਵੱਖ ਬਿਆਨ ਜਿਹੜੇ ਨੇ ਉਹ ਦੇ ਚੁੱਕੇ ਨੇ। ਉਹਨਾਂ ਦੇ ਵੱਲੋਂ ਬਿਆਨ ਇਹੀ ਦਿੱਤਾ ਜਾਂਦਾ ਰਿਹਾ ਹੈ ਕਿ ਆਖਰਕਾਰ ਜੋ ਕੁਝ ਲੋਕ ਨੇ, ਕੁਝ ਲੋਕਾਂ ਦੇ ਵੱਲੋਂ ਹੀ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਹੁਣ ਵੀ ਇਸੇ ਕਿਸਮ ਦਾ ਹੀ ਇਹ ਬਿਆਨ ਹੈ। ਉਹਨਾਂ ਨੇ ਸਿਰਫ ਇਹ ਦੱਸਿਆ ਹੈ ਕਿਸਾਨ।
डगर मुश्किल है, चार सौ जो पार का चेहरा बदल दिया गया हरियाणा में।
कोई डगर मुश्किल नहीं।
और रुक जा एक मिनट, एक मिनट पूरा आने दे यार,
विरोध विरोध नहीं कर रहे, लेकिन जब आपके प्रत्याशी जाते हैं तो आपका विरोध हो रहा है।
रुक जा एक मिनट यार, फिर
आज भारतीय जनता पार्टी के दस के दस जो हमारे कैंडिडेट हैं, बहुत कंफर्टेबल स्थिति में। हम डेढ़ महीने से जो इस चुनाव प्रचार अभियान में लगे हैं, हमको पता है कि जनता उसको कितना स्वीकार कर रही है और कितना मान रही है। चंद लोग इस प्रकार का जो विरोध करते हैं उसको विरोध मैं नहीं मानता हूँ। चंद लोगों की एक, एक सियासत होती है, एक उनका एजेंडा होता है, वो लेके चलते हैं। और कोई हंड्रेड परसेंट तो हमको भी नहीं मिलने, दस पाँच परसेंट अगर इधर उधर जाते भी हैं तो हमें उससे कोई फर्क नहीं पड़ता। धन्यवाद।
सर, जो प्रत्याशी हैं बीजेपी के, लगातार विरोध हो रहा है उनका।
कोई विरोध नहीं हमें बताया ना, वो जो सिर्फ सिर्फ फिरे कुछ लोग हैं।
एक मिनट। जी जी जी।
तो कल मैं एक कार्यक्रम में पंद्रह गांव में गया, एक गांव में मेरा विरोध किया, कुछ केशधारी सिख ऐसे थे और जिनको मैं कह सकता हूं कि वो बहुत एक मोटिवेटेड उनका एक इंटरेस्ट है, तो उस मोटिवेटेड इंटरेस्ट से अगर वो करता है तो जनता दूर थोड़ी होगी। एक आध गांव में अगर वो ऐसा हुआ है तो पास के गांव ने ऐसा ठोक के जवाब दिया कि नानी याद आ जाएगी क्या करना है।
ਅਮੇਠੀ ਅਤੇ ਰਾਏਬਰੇਲੀ ਦਾ ਜ਼ਿਕਰ ਕਰਾਂਗੇ। ਅਮੇਠੀ ਅਤੇ ਰਾਏਬਰੇਲੀ ਨੂੰ ਲੈ ਕੇ ਸਸਪੈਂਸ ਅਜੇ ਬਰਕਰਾਰ ਹੈ। ਕਾਂਗਰਸ ਨੇ ਅਜੇ ਤੱਕ ਦੋਹਾਂ ਸੀਟਾਂ ਤੇ ਆਪਣੇ ਪੱਤੇ ਨਹੀਂ ਖੋਲੇ, ਉਮੀਦਵਾਰ ਨਹੀਂ ਐਲਾਨੇ। ਤਾਂ ਨਾਮਜ਼ਦਗੀ ਭਰਨ ਦੇ ਵਿੱਚ ਮਹਿਜ਼ ਛੱਤੀ ਘੰਟਿਆਂ ਦਾ ਸਮਾਂ ਬਚਿਆ ਹੈ। ਤਾਂ ਕੱਲ ਦੋਹਾਂ ਸੀਟਾਂ ਤੇ ਦੱਸਦੀ ਕਿ ਨਾਮਜ਼ਦਗੀ ਦਾ ਆਖਰੀ ਦਿਨ ਹੈ ਔਰ ਰਾਹੁਲ ਅਤੇ ਪ੍ਰਿਯੰਕਾ ਗਾਂਧੀ ਦੇ ਨਾਂ ਤੇ ਸਸਪੈਂਸ ਬਣਿਆ ਹੋਇਆ ਹੈ। ਹਾਲਾਂਕਿ ਅਜਿਹੀ ਵੀ ਚਰਚਾ ਹੈ ਕਿ ਕਾਂਗਰਸ ਅੱਜ ਉਮੀਦਵਾਰਾਂ ਦਾ ਐਲਾਨ ਕਰ ਸਕਦੀ ਹੈ। ਤਾਂ ਦੱਸ ਦਈਏ ਕਿ ਪਿਛਲੇ ਦੋ ਹਜ਼ਾਰ ਉੱਨੀ ਦਾ ਇਲੈਕਸ਼ਨ ਦਾ ਜ਼ਿਕਰ ਕੀਤਾ ਜਾਵੇ ਤਾਂ ਵਾਇਨਾਡ ਅਤੇ ਅਮੇਠੀ ਦੋਵਾਂ ਸੀਟਾਂ ਤੋਂ ਰਾਹੁਲ ਗਾਂਧੀ ਚੋਣ ਲੜੇ ਸਨ। ਵਾਇਨਾਡ ਤੋਂ ਜਿੱਤ ਗਏ ਸੀ ਪਰ ਅਮੇਠੀ ਤੋਂ ਹਾਰ ਗਏ ਸਨ ਔਰ ਕਰੀਬ ਪਚਵੰਜਾ ਹਜ਼ਾਰ ਵੋਟਾਂ ਦਾ ਹੀ ਮਹਿਜ਼ ਜਿਹੜਾ ਹੈ ਉਹ ਫਰਕ ਸੀ। ਚਾਰ ਲੱਖ ਅਠਾਹਠ ਹਜ਼ਾਰ ਵੋਟ ਜਿਹੜੇ ਨੇ ਉਹ ਸਮ੍ਰਿਤੀ ਇਰਾਨੀ ਨੂੰ ਪਏ ਔਰ ਇਸ ਤੋਂ ਇਲਾਵਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਚਾਰ ਲੱਖ ਬਾਈ ਹਜ਼ਾਰ ਜਿਹੜੇ ਵੋਟ ਨੇ ਰਾਹੁਲ ਗਾਂਧੀ ਦੇ ਖਾਤੇ ਸੀ। ਔਰ ਜੇਕਰ ਸੀਟ ਦਾ ਇਤਿਹਾਸ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਸੀਟ ਤੇ ਜਿਹੜੇ ਨੇ ਉਹ ਵੱਡੇ ਦਿੱਗਜ ਲੜਦੇ ਆਏ ਨੇ। ਔਰ ਰਾਏਬਰੇਲੀ ਦਾ ਜੇਕਰ ਜ਼ਿਕਰ ਕੀਤਾ ਜਾਏ ਤਾਂ ਸੋਨੀਆ ਗਾਂਧੀ ਲਗਾਤਾਰ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ ਇਹ ਸੀਟ ਜਿੱਤਦੇ ਆਏ ਨੇ ਔਰ ਇਸ ਵਾਰ ਚਰਚਾਵਾਂ ਨੇ ਕਿ ਪ੍ਰਿਯੰਕਾ ਗਾਂਧੀ ਇੱਥੋਂ ਚੋਣ ਲੜ ਸਕਦੇ। ਉਧਰ ਸੀਐਮ ਭਗਵੰਤ ਮਾਨ ਦੇ ਵੱਲੋਂ ਤਾਬੜਤੋੜ ਚੋਣ ਪ੍ਰਚਾਰ ਜਾਰੀ ਹੈ। ਅੱਜ ਦੁਪਹਿਰ ਲੁਧਿਆਣਾ ਦੇ ਵਿੱਚ ਜਨਸਭਾ ਨੂੰ ਸੰਬੋਧਨ ਕਰਨਗੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਲਈ ਵੋਟਾਂ ਮੰਗਣਗੇ। ਤਾਂ ਬਾਅਦ ਦੇ ਵਿੱਚ ਫਗਵਾੜਾ ਦੇ ਵਿੱਚ ਰੋਡ ਸ਼ੋਅ ਕੀਤਾ ਜਾਏਗਾ। ਹੁਸ਼ਿਆਰਪੁਰ ਸੀਟ ਦਾ ਹਿੱਸਾ ਹੈ ਫਗਵਾੜਾ ਔਰ ਰਾਜਕੁਮਾਰ ਚੱਬੇਵਾਲ ਇੱਥੇ ਕੰਪੇਨ ਕਰਨਗੇ, ਉਹਨਾਂ ਦੇ ਲਈ ਕੰਪੇਨ ਕਰਨਗੇ ਭਗਵੰਤ ਮਾਨ ਔਰ ਰਾਜਕੁਮਾਰ ਚੱਬੇਵਾਲ ਇੱਥੋਂ ਚੋਣ ਮੈਦਾਨ ਦੇ ਵਿੱਚ ਨੇ। ਸੋ ਦੱਸ ਦਈਏ ਕਿ ਕਾਂਗਰਸ ਪਾਰਟੀ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਔਰ ਹੁਸ਼ਿਆਰਪੁਰ ਦੀ ਸੀਟ ਵੀ ਜਿਹੜੀ ਹੈ ਬੇਹੱਦ ਦਿਲਚਸਪ ਹੈ। ਜੇਕਰ ਬੀਜੇਪੀ ਦੀ ਗੱਲ ਕੀਤੀ ਜਾਏ ਤਾਂ ਸੋਮ ਪ੍ਰਕਾਸ਼ ਤੇ ਪਤਨੀ ਅਨੀਤਾ ਪ੍ਰਕਾਸ਼ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਇਹ ਵੀ ਜਿਹੜਾ ਹੈ ਸੀਟ ਕਾਫੀ ਅਹਿਮ ਹੈ। ਤਾਂ ਅੱਜ ਰੋਡ ਸ਼ੋਅ ਇੱਥੇ ਕੀਤਾ ਜਾਏਗਾ, ਕੈਂਪੇਨ ਕੀਤੀ ਜਾਏਗੀ, ਫਗਵਾੜਾ ਦੇ ਵਿੱਚ ਰੋਡ ਸ਼ੋਅ ਕੱਢਿਆ ਜਾਏਗਾ।
ਉਧਰ ਲੁਧਿਆਣਾ ਦੇ ਵਿੱਚ ਕੈਂਪੇਨ ਸ਼ੁਰੂ ਕਰਨਗੇ ਰਾਜਾ ਵੜਿੰਗ। ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਦੱਸ ਦਈਏ ਕਿ ਆਪਣਾ ਪ੍ਰਚਾਰ ਸ਼ੁਰੂ ਕਰਨਗੇ। ਅੱਜ ਲੁਧਿਆਣਾ ਦੇ ਵਿੱਚ ਰੋਡ ਸ਼ੋਅ ਕਰਨਗੇ ਰਾਜਾ ਵੜਿੰਗ। ਤਾਨਾਸ਼ਾਹੀ ਨੂੰ ਹਰਾਉਣ ਦੀ ਲੜਾਈ ਲੜ ਰਹੇ ਆ, ਰਾਜਾ ਵੜਿੰਗ ਦਾ ਇਹ ਕਹਿਣਾ ਹੈ। ਸੋ ਦੱਸ ਦਈਏ ਕਿ ਪਾਰਟੀ ਦੇ ਵੱਲੋਂ ਉਹਨਾਂ ਨੂੰ ਬਠਿੰਡਾ ਤੋਂ ਟਿਕਟ ਨਾ ਦੇ ਕੇ ਲੁਧਿਆਣਾ ਤੋਂ ਚੋਣ ਜਿਹੜੀ ਹੈ ਉਹ ਲੜਾਈ ਜਾ ਰਹੀ ਹੈ। ਕਹਿ ਲਈਏ ਕਿ ਉਮੀਦਵਾਰ ਇੱਥੋਂ ਐਲਾਨਿਆ ਗਿਆ ਹੈ, ਜਿਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਏਗੀ ਔਰ ਉਹਨਾਂ ਦੇ ਸਾਹਮਣੇ ਕਾਂਗਰਸ ਦੇ ਵੱਡੇ ਆਗੂ ਰਹੇ ਰਵਨੀਤ ਬਿੱਟੂ ਨੇ, ਜੋ ਕਿ ਬੀਜੇਪੀ ਤੋਂ ਚੋਣ ਉਮੀਦਵਾਰ ਨੇ, ਔਰ ਰਾਜਾ ਵੜਿੰਗ ਦੇ ਵੱਲੋਂ ਤਾਂ ਅੱਜ ਕੈਂਪੇਨ ਦੀ ਸ਼ੁਰੂਆਤ ਕੀਤੀ ਜਾਏਗੀ।
ਲੁਧਿਆਣਾ ਠੀਕ ਸਵਾ ਦਸ ਵਜੇ ਸਮਰਾਲਾ ਚੌਕ ਮੈਂ ਪਹੁੰਚ ਰਿਹਾ ਤੁਹਾਡਾ ਆਸ਼ੀਰਵਾਦ ਲੈਣ ਵਾਸਤੇ, ਲੁਧਿਆਣਾ ਦੇ ਲੋਕਾਂ ਦਾ ਦਰਸ਼ਨ ਕਰਨ ਵਾਸਤੇ ਮੈਂ ਪਹੁੰਚ ਰਿਹਾ ਔਰ ਸਮਰਾਲਾ ਚੌਂਕ ਚੋਂ ਠੀਕ ਸਵਾ ਦਸ ਵਜੇ ਸ਼ੁਰੂ ਹੋ ਕੇ ਤੇ ਫਿਰ ਅਸੀਂ ਲੋਕ ਇਦਾਂ ਹੀ ਵਿੱਚ ਦੀ ਸਾਰੇ ਜਗ੍ਹਾ ਤੇ ਹੁੰਦੇ ਹੋਏ, ਚਾਹੇ ਉਹ ਜਗਰਾਉਂ ਪੁਲ ਹੈ, ਚਾਹੇ ਉਹ ਭਰਤ ਚੌਂਕ ਹੈ, ਚਾਹੇ ਉਹ ਆਰਤੀ ਚੌਂਕ ਹੈ, ਔਰ ਫਿਰ ਨਾਨਕ ਸਾਹਿਬ ਵਾਲਾ ਚੁਰਾਹਾ ਹੋਏਗਾ ਔਰ ਫਿਰ ਸਾਡਾ ਵੇਰਕਾ, ਤੇ ਇਦਾਂ ਹੀ ਹੁੰਦੇ ਹੋਏ ਅਸੀਂ ਜਗਰਾਉਂ ਅਸੀਂ ਨਾਨਕਸਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਜਾਵਾਂਗੇ। ਔਰ ਮੈਂ ਬੇਨਤੀ ਕਰਦਾ ਹਾਂ ਸਮੂਹ ਸਾਧ ਸੰਗਤ ਨੂੰ, ਸਾਰੇ ਮੇਰੇ ਚਾਹਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ, ਜਿਨ੍ਹਾਂ ਲੋਕਾਂ ਨੇ ਰਾਜੇ ਵੜਿੰਗ ਨੂੰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਔਰ ਜਿਨ੍ਹਾਂ ਦੇ ਆਸ਼ੀਰਵਾਦ ਦੇ ਸਦਕਾ ਮੈਂ ਇੱਥੋਂ ਤੱਕ ਪਹੁੰਚਿਆ ਔਰ ਲੁਧਿਆਣਾ ਦੀ ਧਰਤੀ ਤੇ ਇੱਕ ਬਹੁਤ ਵੱਡੀ ਨਿਰਣਾਇਕ ਲੜਾਈ ਲੜਨ ਜਾ ਰਹੇ ਹਾਂ ਰਾਹੁਲ ਗਾਂਧੀ ਦੇ ਆਦੇਸ਼ਾਂ ਤੇ, ਕਿਉਂਕਿ ਇਹ ਬੜੀ ਨਿਰਣਾਇਕ ਲੜਾਈ ਹੈ, ਸੱਚ ਤੇ ਹੱਕ ਦੀ ਲੜਾਈ ਹੈ, ਇਹ ਧੋਖੇ ਦੇ ਖਿਲਾਫ ਇੱਕ ਵਿਸ਼ਵਾਸ ਪਾਤਰਾਂ ਦੀ ਲੜਾਈ ਹੈ। ਸੋ ਮੈਂ ਸਮਝਦਾ ਹਾਂ ਇਹ ਪੂਰੇ ਦੇਸ਼ ਦੇ ਅੰਦਰ ਸੰਦੇਸ਼ ਜਾਏਗਾ ਔਰ ਇੱਥੋਂ ਕਿ ਕਿਸੇ ਨਾਲ ਧੋਖਾ ਕਰਨਾ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ। ਔਰ ਅਸੀਂ ਲੁਧਿਆਣਾ ਦੀ ਤਰੱਕੀ ਦੇ ਵਾਸਤੇ, ਲੁਧਿਆਣਾ ਦੀ ਉੱਨਤੀ ਦੇ ਵਾਸਤੇ, ਲੁਧਿਆਣਾ ਨੂੰ ਇੱਕ ਐਸਾ ਸ਼ਹਿਰ ਬਣਾਉਣ ਵਾਸਤੇ ਕਿਸ ਪ੍ਰਕਾਰ ਆਉਣ ਵਾਲੇ ਸਮੇਂ 'ਚ ਆਪਦਾ ਯੋਗਦਾਨ ਪਾਵਾਂਗੇ, ਇਹਦੇ ਤੇ ਅਸੀਂ ਬੇਖੂਬੀ ਦੇ ਨਾਲ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਹੈ। ਤੁਹਾਡਾ ਸੇਵਾਦਾਰ, ਤੁਹਾਡਾ ਪਰਖਿਆ, ਇਮਤਿਹਾਨ ਦੀਆਂ ਘੜੀਆਂ 'ਚੋਂ ਲੰਘਿਆ ਹੋਇਆ, ਹਰ ਹਾਲਾਤਾਂ 'ਚੋਂ ਗੁਜ਼ਰਿਆ ਹੋਇਆ ਤੁਹਾਡਾ ਭਰਾ ਰਾਜਾ ਵੜਿੰਗ ਤੁਹਾਡੇ ਦਰਸ਼ਨ ਕਰਨ ਵਾਸਤੇ ਸਮਰਾਲਾ ਚੌਂਕ ਦੇ ਵਿੱਚ ਠੀਕ ਸਵਾ ਦਸ ਵਜੇ ਪਹੁੰਚੇਗਾ।
ਉਧਰ ਵਿਵਾਦਿਤ ਬਿਆਨ ਤੇ ਬੋਨੀ ਅਜਨਾਲਾ ਨੇ ਫਿਰ ਤੋਂ ਮਾਫੀ ਮੰਗੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਨੂੰ ਤਿਆਰ ਹਾਂ, ਉਹਨਾਂ ਨੇ ਕਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੰਗੇ ਪੈਰ ਜਾਣ ਨੂੰ ਤਿਆਰ ਹਾਂ। ਤਾਂ ਅਜਨਾਲਾ ਨੇ ਕਿਹਾ ਕਿ ਸਿਰ ਮੱਥੇ ਪ੍ਰਵਾਨ ਕਰਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ, ਤਾਂ ਮੈਂ ਨਿਮਾਣਾ ਪਰ ਬਖਸ਼ਣਹਾਰ ਨੇ ਗੁਰੂ ਸਾਹਿਬ, ਬੋਨੀ ਅਜਨਾਲਾ ਕਹਿ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਈਸਾਈ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਬੋਨੀ ਅਜਨਾਲਾ ਨੇ ਵਿਵਾਦਿਤ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਚੌਵੀ ਦਾ ਸਭ ਤੋਂ ਵੱਡਾ ਧਰਮ ਮਸੀਹ ਭਾਈਚਾਰਾ ਹੈ, ਤਾਂ ਵੱਡਾ ਭਰਾ ਪ੍ਰਭੂ ਯਿਸੂ ਮਸੀਹ ਹੈ ਅਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਹੈ, ਜਿਸ ਨੂੰ ਲੈ ਕੇ ਮਾਫੀ ਵੀ ਮੰਗੀ ਔਰ ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਨੰਗੇ ਪੈਰ ਜਾਣ ਨੂੰ ਵੀ ਤਿਆਰ।
ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ ਦੋ ਹਜ਼ਾਰ ਚੌਵੀ ਦਾ ਆ ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ। ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ ਦੋ ਹਜ਼ਾਰ ਚੌਵੀ ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ, ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। ਸਾਢੇ ਪੰਜ ਸੌ ਸਾਲ ਹੋਏ ਆ। ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ ਦੋ ਹਜ਼ਾਰ ਚੌਵੀ ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ, ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। ਸਾਢੇ ਪੰਜ ਸੌ ਸਾਲ ਹੋਏ ਆ।
ਅਕਾਲ ਤਖਤ ਸਾਹਿਬ ਸਾਡੀ ਸਿੱਖਾਂ ਦੀ ਸਾਡੀ ਸਰਬਉੱਚ ਸੰਸਥਾ ਆ। ਜੋ ਵੀ ਹੁਕਮ ਸਾਨੂੰ ਸਰਬਉੱਚ ਸੰਸਥਾ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਊਗਾ, ਮੈਂ ਤੇ ਉਹ ਸਿੱਖ ਘਰ ਦਾ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ ਨਿਮਾਣਾ ਜਿਹਾ ਸਿੱਖ ਆ, ਨਿਮਾਣਾ ਜਿਹਾ ਉਸ ਦਰ ਦਾ ਕੂਕਰ ਆ। ਜੋ ਵੀ ਹੁਕਮ ਇਸ ਸੰਸਥਾ ਵੱਲੋਂ ਹੋਊਗਾ, ਸਿਰ ਮੱਥੇ ਪ੍ਰਵਾਨ ਕਰਕੇ ਨੰਗੇ ਪੈਰੀ ਮੈਂ ਇਸ ਸੰਸਥਾ ਜੋ ਵੀ ਹੁਕਮ ਹੋਊਗਾ ਨੰਗੇ ਪੈਰੀ ਜਾ ਕੇ ਮੈਂ ਆਪਣੀ ਝੋਲੀ 'ਚ ਪ੍ਰਵਾਨ ਕਰਾਂਗਾ। ਅਕਾਲ ਤਖਤ ਸਾਹਿਬ।
ਉਧਰ ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜੀਰਾ ਨੇ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਤਾਂ ਜੀਰਾ ਨੇ ਨਸ਼ੇ ਦੇ ਮੁੱਦੇ ਤੇ ਕੇਂਦਰ ਤੇ ਸੂਬਾ ਸਰਕਾਰ ਨੂੰ ਘੇਰਿਆ ਹੈ। ਜੀਰਾ ਨੇ ਲਾਲਜੀਤ ਭੁੱਲਰ ਦੇ ਡੋਪ ਟੈਸਟ ਦੀ ਮੰਗ ਕੀਤੀ ਹੈ। ਆਪਣੇ ਡੋਪ ਟੈਸਟ ਕਰਵਾਵੇ ਕਰਵਾਏ ਲਾਲਜੀਤ ਭੁੱਲਰ, ਉਹਨਾਂ ਨੇ ਕਿਹਾ ਹੈ। ਤਾਂ ਵੋਟਰਾਂ ਨੇ ਦੇਖਣਾ ਹੈ ਕਿ ਕੌਣ ਪੰਥਕ ਹੈ ਤੇ ਕਿਸ ਨੂੰ ਵੋਟ ਪਾਉਣੀ ਹੈ। ਤਾਂ ਦੱਸਦੇ ਕਿ ਕੁਲਬੀਰ ਜੀਰਾ ਉਹੀ ਵੱਡੇ ਆਗੂ ਕਿਸਾਨ ਖਾਸ ਤੌਰ ਤੇ ਕਾਂਗਰਸ ਦੇ, ਜਿਨ੍ਹਾਂ ਦੇ ਵੱਲੋਂ ਬਕਾਇਦਾ ਸਟੇਜ ਤੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸਨ, ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਹੈ ਨਸ਼ਾ ਕਾਫੀ ਜ਼ਿਆਦਾ ਵਿਕ ਰਿਹਾ ਹੈ। ਆਪਣੀ ਹੀ ਸਰਕਾਰ ਨੂੰ ਨਸ਼ੇ ਦੇ ਮੁੱਦੇ ਤੇ ਉਸ ਸਮੇਂ ਘੇਰਦੇ ਹੋਏ ਨਜ਼ਰ ਆਏ ਸਨ। ਤਾਂ ਹੁਣ ਚੋਣ ਕੈਂਪੇਨ ਦੀ ਸ਼ੁਰੂਆਤ ਕੀਤੀ ਹੈ ਔਰ ਨਸ਼ੇ ਦੇ ਮੁੱਦੇ ਤੇ ਹੀ ਸਭ ਤੋਂ ਪਹਿਲਾਂ ਕੇਂਦਰ ਤੇ ਸੂਬਾ ਸਰਕਾਰ ਨੂੰ ਘੇਰਿਆ ਹੈ। ਤੇ ਤਸਵੀਰਾਂ ਨੇ ਜਦੋਂ ਸ਼ੁਰੂਆਤ ਕੀਤੀ ਗਈ ਹੈ ਔਰ ਦੱਸ ਦਈਏ ਕਿ ਪੰਥਕ ਸੀਟ ਹੈ, ਸਾਹਮਣੇ ਲਾਲਜੀਤ ਭੁੱਲਰ ਨੇ।
ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ, ਕੋਈ ਇੱਕ ਵੀ ਐਮਐਲਏ ਹੈਗਾ ਬਾਨਵਿਆਂ ਦੇ ਵਿੱਚੋਂ ਜਿਹੜਾ ਜਾ ਕੇ ਭਗਵੰਤ ਮਾਨ ਨੂੰ ਇਹ ਕਵੇ ਕਿ ਇੱਥੇ ਨਸ਼ਾ ਵਿਕਦਾ ਆ? ਤੁਸੀਂ ਇਹ ਸਵਾਲ ਲਾਲਜੀਤ ਨੂੰ ਕਰ ਲਿਓ, ਲਾਲਜੀਤ ਨੇ ਕਹਿਣਾ ਨਸ਼ਾ ਹੈਗਾ ਹੀ ਨਹੀਂਗਾ। ਜਦੋਂ ਕਿ ਲਾਲਜੀਤ, ਮੈਂ ਗੱਲ ਕਹਿਣਾ, ਲਾਲਜੀਤ ਦਾ ਜਿਹੜਾ ਡੋਪ ਟੈਸਟ ਹੋਣਾ ਚਾਹੀਦਾ। ਮੈਂ ਪਿੱਛੇ ਜੇ ਸੁਖਬੀਰ ਬਾਦਲ ਦਾ ਕਿਹਾ ਸੀ ਨਾ ਡੋਪ ਟੈਸਟ ਹੋਣਾ ਚਾਹੀਦਾ, ਜਦੋਂ ਜੀਰੇ ਆਇਆ ਸੀ ਤੇ ਮੈਂ ਕਿਹਾ ਸੀ ਡੋਪ ਟੈਸਟ, ਅਜੇ ਤੱਕ ਸੁਖਬੀਰ ਬਾਦਲ ਨੇ ਆਪਦਾ ਡੋਪ ਟੈਸਟ ਨਹੀਂ ਕਰਾਇਆ। ਤੇ ਮੈਂ ਇਹ ਗੱਲ ਕਹਿਣਾ ਕਿ ਲਾਲਜੀਤ ਸਿੰਘ ਜੀ, ਜੇ ਪੰਥਕ ਹਲਕਾ ਹੈ, ਪਹਿਲੀ ਗੱਲ ਚਿਹਰਾ ਮੋਹਰਾ ਤਾਂ ਪੰਥਕ ਬਣਾ ਲਾ। ਮੈਨੂੰ ਤਾਂ ਕੱਲ ਕਿਸੇ ਨੇ ਦੱਸਿਆ ਕਿ ਜਿਹੜੀ ਪੱਗ ਆ ਉਹ ਵੀ ਨਹੀਂ ਇਹਨੂੰ ਆਪ ਨੂੰ ਬੰਨਣੀ ਆਉਂਦੀ।
ਉਧਰ ਸੰਜੇ ਟੰਡਨ ਦੀ ਉਡੀਕ ਦੇ ਵਿੱਚ ਨੇ ਮਨੀਸ਼ ਤਿਵਾੜੀ। ਓਪਨ ਡਿਬੇਟ ਵਾਲੇ ਚੈਲੰਜ ਤੇ ਐਕਸ ਵਾਰ ਜਾਰੀ ਹੈ। ਤਾਂ ਮਨੀਸ਼ ਤਿਵਾੜੀ ਨੇ ਸੰਜੇ ਟੰਡਨ ਨੂੰ ਦੁਬਾਰਾ ਸੱਦਿਆ ਹੈ, ਓਪਨ ਡਿਬੇਟ ਦੀ ਚੁਣੌਤੀ ਦਿੱਤੀ ਦਿੱਤਿਆਂ ਔਰ ਤੀਹ ਘੰਟੇ ਹੋ ਗਏ ਨੇ। ਤਿਵਾੜੀ ਨੇ ਕਿਹਾ ਹੈ ਤਾਂ ਬਹਿਸ ਨਾ ਕਰਨ ਦੇ ਬਹਾਨੇ ਲੱਭ ਰਹੇ ਨੇ ਸੰਜੇ ਟੰਡਨ। ਮਨੀਸ਼ ਤਿਵਾੜੀ ਨੇ ਕਿਹਾ ਕਿ ਜੇਕਰ ਜੋ ਮੇਰਾ ਸਾਹਮਣਾ ਕਰਨ ਤੋਂ ਡਰਦੇ ਨੇ, ਉਹ ਸੰਸਦ ਦੇ ਵਿੱਚ ਕੀ ਕਰਨਗੇ। ਜ਼ਿਕਰਯੋਗ ਹੈ ਕਿ ਚੰਡੀਗੜ੍ਹ ਤੋਂ ਕਾਂਗਰਸ ਉਮੀਦਵਾਰ ਮਨੀਸ਼ ਤਿਵਾੜੀ ਨੇ ਬੀਜੇਪੀ ਉਮੀਦਵਾਰ ਸੰਜੇ ਟੰਡਨ ਨੂੰ ਓਪਨ ਡਿਬੇਟ ਦਾ ਚੈਲੰਜ ਕੀਤਾ ਸੀ ਅਤੇ ਕਿਹਾ ਸੀ ਕਿ ਉਹ ਮੇਰੇ ਨਾਲ ਆ ਕੇ ਮੁੱਦਿਆਂ ਤੇ ਬਹਿਸ ਕਰਨ, ਚੰਡੀਗੜ੍ਹ ਦੇ ਲੋਕ ਖੁਦ ਫੈਸਲਾ ਕਰ ਲੈਣਗੇ ਕਿ ਕੌਣ ਉਹਨਾਂ ਦੀ ਨੁਮਾਇੰਦਗੀ ਕਰੇਗਾ। ਜਿਸ ਤੇ ਸੰਜੇ ਟੰਡਨ ਨੇ ਵੀ ਪਲਟਵਾਰ ਕੀਤਾ, ਜਿਸ ਤੋਂ ਬਾਅਦ ਦੋਹਾਂ ਉਮੀਦਵਾਰਾਂ ਦੇ ਵਿਚਾਲੇ ਐਕਸ ਤੇ ਜ਼ੁਬਾਨੀ ਜੰਗ ਸ਼ੁਰੂ ਹੋ ਗਈ ਸੀ ਤੇ ਹੁਣ ਦੁਬਾਰਾ ਮਨੀਸ਼ ਤਿਵਾੜੀ ਨੇ ਓਪਨ ਡਿਬੇਟ ਵਾਲੇ ਚੈਲੰਜ ਤੇ ਸੰਜੇ ਟੰਡਨ ਨੂੰ ਘੇਰਿਆ। ਤਾਂ ਮਨੀਸ਼ ਤਿਵਾੜੀ ਨੇ ਟਵੀਟ ਕੀਤਾ ਹੈ, ਉਹਨਾਂ ਨੇ ਲਿਖਿਆ ਹੈ, ਸੰਜੇ ਟੰਡਨ ਨੂੰ ਓਪਨ ਡਿਬੇਟ ਦੀ ਚੁਣੌਤੀ ਦਿੱਤਿਆਂ ਤੀਹ ਘੰਟੇ ਹੋ ਗਏ ਨੇ। ਚੈਲੰਜ ਮੰਨਣ ਦੀ ਥਾਂ ਤੇ ਉਹ ਮੇਰੇ ਨਾਲ ਬਹਿਸ ਨਾ ਕਰਨ ਦੇ ਬਹਾਨੇ ਲੱਭ ਰਹੇ ਨੇ, ਜਿਸ ਦੇ ਵਿੱਚ ਕੁਝ ਕੋਰੀਓਗ੍ਰਾਫੀ ਤੇ ਫਿਕਸਡ ਚਾय ਪੇ ਚਰਚਾ ਸ਼ਾਮਲ ਹੈ। ਜਿਹੜਾ ਵਿਅਕਤੀ ਮੇਰਾ ਸਾਹਮਣਾ ਕਰਨ ਤੋਂ ਡਰ ਰਿਹਾ ਹੈ, ਉਹ ਸੰਸਦ ਦੇ ਵਿੱਚ ਕੀ ਕਰੇਗਾ? ਚੰਡੀਗੜ੍ਹ ਦੇ ਲੋਕੋ ਸੋਚੋ। ਇਸ ਕਿਸਮ ਦਾ ਟਵੀਟ ਮਨੀਸ਼ ਤਿਵਾੜੀ ਦੇ ਵੱਲੋਂ ਕੀਤਾ ਗਿਆ।
ਨਾਰਾ ਤਾਂ ਅਬ ਕੀ ਬਾਰ ਚਾਰ ਸੌ ਪਾਰ ਦਾ ਹੈ।
ਕਈ ਵਾਰ ਤੇ ਖਾਲ ਨਹੀਂ ਟੱਪਿਆ ਜਾਂਦਾ ਹੁੰਦਾ ਛੋਟਾ ਜਿਹਾ, ਉਹਦੇ 'ਚ ਕਿਤੇ ਪੈਰ ਅੜ ਕੇ ਬੰਦਾ ਡਿੱਗ ਪੈਂਦਾ। ਇੱਕ ਗੱਲ ਦਾ ਬਹੁਤ ਅਫਸੋਸ ਹੈ ਬਿੱਟੂ ਤੋਂ, ਤੇ ਜਿਹੜਾ ਕਹਿੰਦਾ ਕਾਂਗਰਸ ਨੇ ਸਤਿਕਾਰ ਨਹੀਂ ਦਿੱਤਾ ਬਿੱਟੂ, ਕਿ ਯਾਰ ਭੁੱਲ ਜਾਂਦੇ ਆ ਕਿਹੜੇ ਕੰਮਾਂ 'ਚ ਪੈ ਗਿਆ। ਆ ਹੁਣ ਸੁਨੀਲ ਜਾਖੜ ਦੇ ਸਾਹਮਣੇ ਫੋਟੋ ਲਾਈ, ਹੱਸ ਰਿਹਾ। ਜਿਸ ਪਰਿਵਾਰ ਨੂੰ ਇੰਨਾ ਕੁਝ ਕਾਂਗਰਸ ਨੇ ਦਿੱਤਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹ ਵੀ ਕਲਾਕਾਰੀ ਤੋਂ ਹੀ ਇਸ ਕੁਰਸੀ ਤੱਕ ਪਹੁੰਚੇ ਨੇ।
ਕਲਾਕਾਰੀ ਨੇ ਐਸੀ ਕਲਾਕਾਰੀ ਕੀਤੀ ਕਿ ਦੁਨੀਆ ਹੁਣ ਆਪਣੇ ਹੱਥਾਂ ਨੂੰ ਦੰਦੀਆਂ ਵੱਢ ਵੱਢ ਵੇਖਦੀ ਆ ਕਿ ਅਸੀਂ ਕੀ ਕਰ ਬੈਠੇ ਆ। ਆਪੋਜੀਸ਼ਨ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਉਹ ਤੈਨੂੰ ਅੰਦਰ ਕਰ ਦੂੰ, ਤੈਨੂੰ ਅੰਦਰ ਕਰ, ਤੈਨੂੰ ਰੋਕਿਆ ਕਿਹਨੇ ਆ? ਕਮਾਲ ਹੋ ਗਈ ਯਾਰ, ਮੁੱਖ ਮੰਤਰੀ ਦਾ ਇਹ ਲੈਵਲ ਹੈ।
ਤਾਂ ਹੁਣ ਗੱਲ ਲੀਡਰਾਂ ਦੇ ਉਹਨਾਂ ਬਿਆਨਾਂ ਦੀ ਜੋ ਚਰਚਾ ਤੋਂ ਵੱਧ ਸਵਾਲਾਂ ਦੇ ਵਿੱਚ ਨੇ, ਉਹ ਬਿਆਨ ਜਿਨ੍ਹਾਂ 'ਚ ਭਾਸ਼ਾ ਦੀ ਮਰਿਆਦਾ ਨਹੀਂ ਰੱਖੀ ਗਈ। ਇਹ ਰਿਪੋਰਟ।
ਪੰਜਾਬ ਦੀ ਸਿਆਸਤ ਚਿੜੀਆ ਘਰ ਬਣੀ ਹੋਈ ਹੈ। ਸਿਆਸਤਦਾਨਾਂ ਦੀ ਬੋਲੀ ਦੇ ਵਿੱਚ ਜਾਨਵਰਾਂ ਦਾ ਜ਼ਿਕਰ ਹੋ ਰਿਹਾ ਹੈ। ਜੋ ਕੱਲ੍ਹ ਤੱਕ ਅਜੀਜ਼ ਸਨ, ਉਹਨਾਂ ਲਈ ਅੱਜ ਜੋ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਸਿਆਸਤ ਦੇ ਕਿਸੇ ਵੀ ਪੈਮਾਨੇ ਤੇ ਫਿੱਟ ਨਹੀਂ ਬੈਠਦੀ। ਜਲੰਧਰ ਤੋਂ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਰਿੰਕੂ ਚੋਣ ਜਲਸਾ ਕਰ ਰਹੇ ਸਨ। ਉਹ ਭਾਸ਼ਣ ਦੇਣ ਲੱਗੇ ਤਾਂ ਕੁੱਤਾ ਭੌਂਕਣ ਲੱਗਿਆ, ਤਾਂ ਰਿੰਕੂ ਨੇ ਜੋ ਕਿਹਾ ਉਹ ਤੁਸੀਂ ਖੁਦ ਸੁਣੋ।
ਜਿਹਦੇ ਲਈ ਇਹ ਪਿਛਲੇ ਸਾਲ ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ, ਸਾਰੇ ਬੀਜੇਪੀ ਵਾਲੇ।
ਰਿੰਕੂ ਦੇ ਇਸ ਰਵੱਈਏ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕਰਦਿਆਂ ਤਿੱਖੇ ਸਵਾਲ ਪੁੱਛੇ ਨੇ।
ਜੇ ਮੈਂ ਗੱਲ ਕਰਾਂ ਰਿੰਕੂ ਜੀ ਦੀ, ਤਾਂ ਪਹਿਲਾਂ ਉਹਨਾਂ ਨੇ ਦੇਖੋ ਕਾਂਗਰਸ ਨੂੰ ਧੋਖਾ ਦਿੱਤਾ, ਇੱਕ ਬੜੀ ਵੱਡੀ ਗਦਾਰੀ ਉਹਨਾਂ ਨੇ ਕਾਂਗਰਸ ਦੇ ਨਾਲ ਕੀਤੀ। ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਆਏ। ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੂੰ ਜਿੰਨਾ ਮਾਨ ਸਨਮਾਨ ਆਮ ਆਦਮੀ ਪਾਰਟੀ ਨੇ ਦਿੱਤਾ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕਿਤੇ ਕਾਂਗਰਸ ਵਿੱਚ ਕਦੀ ਮਿਲਿਆ ਹੋਵੇਗਾ। ਜੇ ਅੱਜ ਰਿੰਕੂ ਜੀ ਨੂੰ ਕਿ ਤੁਸੀਂ ਉਧਰ ਵੀ ਗਦਾਰੀ ਕਰਕੇ ਆਏ, ਹੁਣ ਤੁਸੀਂ ਆਮ ਆਦਮੀ ਪਾਰਟੀ ਨਾਲ ਗਦਾਰੀ ਕਰਕੇ ਹੁਣ ਤੁਸੀਂ ਬੀਜੇਪੀ 'ਚ ਚਲੇ ਗਏ, ਹੁਣ ਬੀਜੇਪੀ ਵਿੱਚ ਕਿੱਦਾਂ ਕਰੋਗੇ ਕਿ ਬੀਜੇਪੀ ਦੇ ਵਿੱਚੋਂ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਤੇ ਪਤਾ ਲੱਗ ਜਾਣਾ, ਫਿਰ ਫਿਰ ਕਿੱਥੇ ਜਾਓਗੇ?
ਗੱਲ ਸੁਸ਼ੀਲ ਰਿੰਕੂ ਤੱਕ ਸੀਮਤ ਨਹੀਂ ਹੈ। ਕਾਂਗਰਸ ਛੱਡ ਕੇ ਜਾਣ ਵਾਲੇ ਲੀਡਰਾਂ ਬਾਰੇ ਜਦੋਂ ਸੀਨੀਅਰ ਕਾਂਗਰਸ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਸਵਾਲ ਕੀਤਾ ਗਿਆ ਤਾਂ ਉਹ ਅਰਬੀ ਘੋੜਿਆਂ ਅਤੇ ਦੇਸੀ ਖੱਚਰਾਂ ਦੀ ਬਾਤ ਪਾਉਣ ਲੱਗੇ।
ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ।